ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਨੂੰ ਲੈ ਕੇ ਕਈ ਲੋਕ ਇਸ ਨੂੰ ਯੂਜ਼ ਕਰਦੇ ਨੇ, ਕਈ ਲੋਕ ਇਸ ਨੂੰ ਮਿਸਯੂਜ਼ ਕਰ ਰਹੇ ਨੇ। ਮਿਸਯੂਜ਼ ਕਰਨ ਵਾਲੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਤੇ ਪੁਲਿਸ ਜਿਹੜੀ ਕਾਰਵਾਈ ਕਰਦੀ ਹੈ। ਇਸੇ ਤਰ੍ਹਾਂ ਦੀ ਇੱਕ ਕਾਰਵਾਈ ਹੋਈ ਹੈ ਭਾਰਤੀ ਜਨਤਾ ਪਾਰਟੀ ਯਾਨੀ ਕਿ BJP ਦੇ ਆਗੂ ਤੇ ਇੱਕ ਵੱਡੀ ਕਾਰਵਾਈ ਹੋ ਗਈ ਹੈ, ਕਿਉਂਕਿ ਉਸ ਨੇ ਸੋਸ਼ਲ ਮੀਡੀਆ ਤੇ ਕਥਾਵਾਚਕ, ਹਾਂਜੀ, ਗੱਲ ਕਰਦੇ ਹਾਂ ਹਰਪ੍ਰੀਤ ਮਖੂ, ਜਿਹੜੇ ਸਿੱਖੀ ਦੇ ਲਈ ਪ੍ਰਚਾਰ ਕਰਦੇ ਨੇ, ਸਿੱਖ ਪ੍ਰਚਾਰ ਕਰਕੇ ਕਥਾਵਾਚਕ ਕਰਦੇ ਨੇ। ਇਸ ਨੂੰ ਲੈ ਕੇ ਹੁਣ ਇੱਕ ਬੜਾ ਵੱਡਾ ਬਵਾਲ ਖੜਾ ਹੋ ਗਿਆ ਹੈ, ਕਿਉਂਕਿ ਹਰਪ੍ਰੀਤ ਮਖੂ ਨੇ ਲੁਧਿਆਣੇ ਦੇ ਨਿੱਜੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਵਾ ਦਿੱਤੀ ਹੈ ਪ੍ਰਿੰਕਲ ਨਾਮ ਦੇ ਸ਼ਖਸ ਉੱਤੇ। ਪ੍ਰਿੰਕਲ ਨਾਮ ਦੇ ਸ਼ਖਸ ਨੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਵਾ ਤਵਾ ਬੋਲਿਆ ਸੀ ਕਥਾਵਾਚਕ ਹਰਪ੍ਰੀਤ ਮਖੂ ਨੂੰ। ਹਰਪ੍ਰੀਤ ਮਖੂ ਕਥਾਵਾਚਕ ਹੋਣ ਦੇ ਨਾਤੇ ਨਾਤੇ ਇੱਕ ਹੋਣ ਦੇ ਨਾਤੇ ਇੱਕ ਸਮਾਜ ਸੇਵੀ ਵੀ ਨੇ, ਇੱਕ ਉਹਨਾਂ ਦਾ ਸੋਸ਼ਲ ਮੀਡੀਆ ਤੇ ਚੈਨਲ ਵੀ ਹੈ। ਉਹ ਹਰ ਪੰਥਕ ਗਤੀਵਿਧੀਆਂ ਦੀ ਜਾਂਚ ਅਤੇ ਪੜਚੋਲ ਕਰਦੇ ਰਹਿੰਦੇ ਨੇ ਅਤੇ ਉਹਨਾਂ ਦੇ ਖੁਲਾਸੇ ਕਰਦੇ ਰਹਿੰਦੇ ਨੇ। ਲੇਕਿਨ ਇਸ ਪ੍ਰਿੰਕਲ ਨਾਮ ਦੇ ਸ਼ਖਸ ਨੇ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਕ ਆਗੂ ਹੈ ਲੁਧਿਆਣੇ ਤੋਂ, ਦੂਸਰਾ ਇੱਕ ਇਹ ਜੁੱਤਿਆਂ ਦਾ ਕਾਰੋਬਾਰੀ ਹੈ, ਯਾਨੀ ਕਿ ਸ਼ੂਜ਼ ਦਾ ਜਿਹੜਾ ਕੰਮ ਕਰਦਾ ਹੈ, ਇਸ ਨੂੰ ਲੈ ਕੇ ਇਹਦੇ ਸ਼ੋਰੂਮ ਸ਼ੋਰੂਮ ਨੇ। ਇਹਨਾਂ ਦਾ ਹਨੀ ਸੇਠੀ ਦੇ ਨਾਲ ਕੋਈ ਆਪਸੀ ਵਿਵਾਦ ਚੱਲ ਰਿਹਾ ਸੀ। ਜਦੋਂ ਹਰਪ੍ਰੀਤ ਮਖੂ ਹੋਰਾਂ ਨੇ ਜਦੋਂ ਇਹਨਾਂ ਕੋਲ ਸਪਸ਼ਟੀਕਰਨ ਮੰਗਿਆ, ਇਹ ਸਪਸ਼ਟੀਕਰਨ ਮੰਗਿਆ ਸੀ ਹਨੀ ਸੇਠੀ ਕੋਲੋਂ, ਲੇਕਿਨ ਹਨੀ ਸੇਠੀ ਨੇ ਜਦੋਂ ਆਪਣੇ ਪੱਖ ਰੱਖੇ, ਇਸ ਨੂੰ ਲੈ ਕੇ ਪ੍ਰਿੰਕਲ ਨੇ ਜਿਹੜੀ ਗਾਲੀ ਗਲੋਚ ਕੀਤਾ ਹਰਪ੍ਰੀਤ ਮਖੂ ਦੇ ਨਾਲ। ਹਰਪ੍ਰੀਤ ਮਖੂ ਨੇ ਥਾਣੇ ਜਾ ਕੇ ਐਫ ਆਈ ਆਰ ਜਿਹੜੀ ਹੈ ਦਰਜ ਕਰਵਾ ਦਿੱਤੀ ਹੈ ਪ੍ਰਿੰਕਲ ਨਾਮ ਦੇ ਸ਼ਖਸ ਤੇ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਭਾਰਤੀ ਜਨਤਾ ਪਾਰਟੀ ਇਸ ਪ੍ਰਿੰਕਲ ਨਾਮ ਦੇ ਸ਼ਖਸ ਤੇ ਸ਼ਖਸ ਦੀ ਸਪੋਰਟ ਕਰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਇੱਕ ਵਾਰ ਪੁਲਿਸ ਨੇ ਐਫ ਆਈ ਆਰ ਦਰਜ ਕੇ ਪ੍ਰਿੰਕਲ ਨਾਮ ਦੇ ਇਸ ਸ਼ਖਸ ਦੀ ਜਿਹੜੀ ਹੈ ਭਾਲ ਸ਼ੁਰੂ ਕਰ ਦਿੱਤੀ ਹੈ ਕਿ ਸੋਸ਼ਲ ਮੀਡੀਆ ਨੂੰ ਇੱਕ ਪ੍ਰੋਪਰ ਅਤੇ ਚੰਗੇ ਸੁਚੱਜੇ ਤਰੀਕੇ ਦੇ ਨਾਲ ਵਰਤਣਾ ਚਾਹੀਦਾ ਹੈ। ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਹੋ ਰਿਹਾ ਹੈ, ਇਹ ਹੋਰ ਜਿਸ ਤਰ੍ਹਾਂ ਮੁਸਲਿਮ ਕੰਟਰੀਆਂ ਹੁੰਦੀਆਂ ਨੇ ਜਾਂ ਅਰਬ ਕੰਟਰੀਆਂ ਹੁੰਦੀਆਂ ਨੇ, ਉਹਨਾਂ ਦੇਸ਼ਾਂ ਵਿੱਚ ਅਜਿਹੇ ਕਰਨ ਵਾਲੇ ਨੂੰ ਬੜੇ ਵੱਡੇ ਦੰਡ ਲੱਗਦੇ ਨੇ। ਸੋਸ਼ਲ ਮੀਡੀਆ ਹੁੰਦਾ ਹੈ ਕਿ ਲੋਕਾਂ ਨੂੰ ਇਨਫੋਰਮੇਸ਼ਨ ਦਿੰਦਾ, ਲੋਕਾਂ ਨੂੰ ਸੇਧ ਦਿੰਦਾ, ਲੇਕਿਨ ਭਾਰਤ ਦੇ ਲੋਕ ਸੋਸ਼ਲ ਮੀਡੀਆ ਨੂੰ ਦਿਨ ਬਰ ਦਿਨ ਜਿਹੜਾ ਹੈ ਮਿਸਯੂਜ਼ ਕਰ ਰਹੇ ਨੇ। ਇਹ ਗੱਲ ਵੀ ਕਹੀ ਹੈ ਕਥਾਵਾਚਕ ਹਰਪ੍ਰੀਤ ਮਖੂ ਨੇ। ਧੰਨਵਾਦ।